ਕੱਖਿਆ ਨੂੰ ਵੇਖਣ ਵਾਲੇ ਸਾਰੇ ਵਿਦਿਆਰਥੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਆਕਰਣ ਦਾ ਵਿਸ਼ਾ ਚੱਲਿਆ ਹੋਇਆ ਸੀ ਸ਼ਬਦ ਰਚਨਾ। ਇਸ ਤੋਂ ਪਹਿਲੇ ਵਾਲੀ ਕੱਖਿਆ ਵਿੱਚ ਮੈਂ ਤੁਹਾਡੇ ਨਾਲ ਸ਼ਬਦ ਕੀ ਹੁੰਦਾ ਹੈ, ਸ਼ਬਦ ਦੇ ਕਿੰਨੇ ਭੇਦ ਹੁੰਦੇ ਹੈ, ਸ਼ਬਦ, ਮੂਲ ਸ਼ਬਦ ਤੇ ਰਚਿਤ ਸ਼ਬਦ, ਇਹਨਾਂ ਬਾਰੇ ਦੱਸਿਆ ਸੀ। ਉਹਦੇ ਬਾਅਦ ਇਹਨਾਂ ਦੇ ਰਚਿਤ ਸ਼ਬਦ ਦੇ ਦੋ ਭਾਗ ਹੁੰਦੇ ਹਨ, ਦੋ ਭਾਗ, ਅਗੇਤਰ ਤੇ ਪਛੇਤਰ। ਅਗੇਤਰ ਕੀ ਹੁੰਦੇ ਹੈ, ਉਹਦੇ ਬਾਰੇ ਮੈਂ ਤੁਹਾਨੂੰ ਅੱਜ ਦੀ ਕੱਖਿਆ ਵਿੱਚ ਦੱਸਾਂਗਾ। ਵੇਖੋ ਜੀ, ਅੱਜ ਦਾ ਸਾਡਾ ਵਿਸ਼ਾ ਸ਼ਬਦ ਰਚਨਾ ਵਿੱਚ ਅਗੇਤਰ। ਇਹ ਐਗਜ਼ਾਮ ਵਿੱਚ ਪੁੱਛ ਸਕਦੇ ਨੇ। ਉਪ, ਉਪ ਤੋਂ ਕਿਹੜੇ ਕਿਹੜੇ ਸ਼ਬਦ ਬਣ ਸਕਦੇ ਨੇ? ਉਪ, ਆ ਵੇਖੋ ਜੀ, ਅਗੇਤਰ ਹੈ, ਉਪ ਮੰਤਰੀ। ਮੰਤਰੀ ਦੇ ਅੱਗੇ ਕੀ ਲੱਗਿਆ? ਉਪ। ਅਗੇਤਰ ਹੈ ਜੀ, ਅਗੇਤਰ, ਉਪ ਮੰਤਰੀ, ਉਪਵਾਕ, ਉਪਭਾਗ, ਉਪਨਿਯਮ। ਵੇਖੋ ਜੀ, ਆ ਅਗੇਤਰ ਹੈ, ਐਗਜ਼ਾਮ ਵਿੱਚ ਇਹ ਤੁਹਾਨੂੰ ਆ ਸ਼ਬਦ ਮਿਲਣਗਾ। ਉਪ, ਉਪ ਤੋਂ ਕਿਹੜੇ ਕਿਹੜੇ ਸ਼ਬਦ ਬਣਨ ਨੂੰ? ਉਪ ਮੰਤਰੀ ਮਿਲ ਜਾਊਗਾ ਜਾਂ ਇਸੇ ਹੋਰ ਡਿਫਰੈਂਟ ਤੁਹਾਨੂੰ ਸ਼ਬਦ ਮਿਲਣਗੇ। ਜੇ ਤੁਹਾਨੂੰ ਮਾਲੂਮ ਹੋਗਾ, ਤੁਸੀਂ ਦੱਸ ਸਕਦੇ ਨੇ। ਇਹਦਾ ਸਭ ਤੋਂ ਇਹਦਾ ਸਹੀ ਅਰਥ ਆ ਹੈਗਾ, ਉਪ ਮੰਤਰੀ ਜਾਂ ਉਪਵਾਕ ਮਿਲ ਸਕਦਾ, ਉਪਭਾਗ, ਉਪਨਿਯਮ। ਤੁਹਾਨੂੰ ਐਗਜ਼ਾਮ ਵਿੱਚ ਆ ਵਰਡ ਮਿਲੇਗਾ। ਉਪ ਤੋਂ ਕਿਹੜੇ ਕਿਹੜੇ ਸ਼ਬਦ ਬਣ ਸਕਦੇ ਹਨ? ਉਪ ਦੇ ਨਾਲ ਅਗੇਤਰ ਬਣਾਓ ਜੀ, ਅਗੇਤਰ ਸ਼ਬਦ ਬਣਾਓ। ਇਹਨੂੰ ਉਪ ਮੰਤਰੀ ਮਿਲ ਸਕਦਾ ਹੈ ਜੀ, ਜਾਂ ਫਿਰ ਤੁਹਾਨੂੰ ਉਪਵਾਕ ਜਾਂ ਉਪਭਾਗ ਜਾਂ ਉਪਨਿਯਮ ਇਹ ਮਿਲੇਗਾ। ਇਹ ਚਾਰ ਆਪਸ਼ਨ ਤੁਹਾਨੂੰ ਮਿਲਣਗੇ। ਜੇ ਤੁਹਾਨੂੰ ਮਾਲੂਮ ਹੋਗਾ ਇਹਦਾ ਸਹੀ ਅਰਥ ਕਿਹੜਾ ਸੀ, ਤੁਸੀਂ ਦੱਸ ਸਕਦੇ ਹਨ। ਅੱਗੇ ਵਾਲਾ ਵੇਖੋ ਜੀ, ਉਨ। ਉਨ ਤੋਂ ਕੀ ਬਣਿਆ? 29, 29, 39, 59, 79। ਵੇਖੋ ਜੀ, ਉਨ, 29, 39, 59, 79। ਅੱਗੇ ਐੜਾ। ਐੜਾ ਤੋਂ ਕਿਹੜੇ ਸ਼ਬਦ ਬਣ ਸਕਦੇ ਹਨ? ਅਸਹੀ, ਅਕਥ, ਅਜੀਤ, ਅਟਲ, ਅਨਾਥ, ਅਕਾਰਨ। ਕੀ? ਅਸਹੀ, ਅਕਥ, ਅਜੀਤ, ਅਟਲ, ਅਨਾਥ, ਅਕਾਰਨ। ਚੌਥੇ ਨੰਬਰ ਤੇ ਕਿਹੜਾ ਸੀ? ਉਪ। ਉਪ ਤੋਂ ਕਿਹੜੇ ਸ਼ਬਦ ਬਣ ਸਕਦੇ ਹਨ? ਉਪ ਅਗੇਤਰ, ਉਪਜਸ, ਅਪਸ਼ਬਦ, ਅਪਮਾਨ ਤੇ ਅਪਬਲ। ਕੀ? ਅਪਜਸ, ਅਪਸ਼ਬਦ, ਅਪਮਾਨ ਤੇ ਅਪਬਲ। ਪੰਜਵੇਂ ਨੰਬਰ ਤੇ ਕੀ ਸੀ? ਅਤੀ। ਅਤੀ ਤੋਂ ਕਿਹੜੇ ਸ਼ਬਦ ਬਣ ਸਕਦੇ ਹਨ? ਅਗੇਤਰ, ਅਤਿਕਥਨੀ, ਅਤਿਅੰਤ, ਅਤਿਵਾਦੀ। ਹੋਰ ਵੇਖੋ ਜੀ, ਅਤੀ ਤੇ ਅਤਿਕਥਨੀ, ਅਤਿਅੰਤ ਤੇ ਅਤਿਵਾਦੀ। ਅੱਗੇ ਛੇਵੇਂ ਨੰਬਰ ਤੇ ਵੇਖੋ ਜੀ, ਅੱਧ। ਅੱਧ ਤੋਂ ਕੀ ਬਣ ਸਕਦੀ? ਅੱਧ ਖੁੱਲਾ। ਕੀ? ਅੱਧ ਖੁੱਲਾ, ਅੱਧ ਕੱਚਾ, ਅੱਧ ਬਾਟੇ, ਅੱਧ ਬਾਟੇ, ਅਧਰੰਗ। ਕੀ? ਅੱਧ ਖੁੱਲਾ, ਅੱਧ ਕੱਚਾ, ਅੱਧ ਬਾਟੇ, ਅਧਰੰਗ। ਅੱਗੇ ਜੀ ਸੂ। ਅੱਗੇ ਜੀ ਊੜੇ ਸੂ। ਸੂ ਤੋਂ ਕੀ? ਆ ਵੇਖੋ ਜੀ, ਇਹ ਸੱਸਾ ਹੈ। ਸੱਸੇ ਦੇ ਨਾਲ ਕੀ? ਔਂਕੜ ਦੀ ਮਾਤਰਾ ਲੱਗੀ।
ਵੇਖੋ ਜੀ, ਸਹੇਤ, ਸੌਰੀ, ਸੁਪਤਨੀ, ਸੁਭਾਗ, ਸੁਚੱਜ, ਸੁਮਤ, ਸੁਲੱਖਣਾ। ਕੀ? ਸੁਪਤਨੀ, ਸੁਭਾਗ, ਸੁਚੱਜ, ਸੁਮਤ, ਸੁਲੱਖਣਾ। ਅੱਗੇ ਸੱਸਾ, ਸੱਸੇ ਤੋਂ ਸਹੇਤ, ਸਕਾਮ, ਸਜਲ, ਸਚਿੱਤਰ, ਸਫਲ। ਕੀ? ਸੱਸੇ ਤੋਂ ਸਹੇਤ, ਅਗੇਤਰ ਸੱਸਾ। ਵੇਖੋ ਜੀ, ਆ ਅਗੇਤਰ ਹੈ, ਸੱਸਾ ਅਗੇਤਰ ਹੈ, ਇਹਦੇ ਨਾਲ ਕਿਵੇਂ ਹੈ? ਸਹੇਤ। ਆ ਕਾਮ ਹੈ, ਕਾਮ ਦੇ ਨਾਲ ਅਗੇਤਰ ਕਿਵੇਂ ਹੈ? ਸਕਾਮ। ਆ ਜਲ ਹੈ, ਇਹਦੇ ਨਾਲ ਅਗੇਤਰ ਲੱਗਿਆ ਸਜਲ। ਆ ਚਿੱਤਰ ਹੈ, ਇਹਦੇ ਨਾਲ ਅਗੇਤਰ ਕੀ ਬਣ ਗਿਆ ਸੀ? ਸਚਿੱਤਰ। ਆ ਫਲ, ਇਹਦੇ ਨਾਲ ਅਗੇਤਰ ਲੱਗਣੇ ਸੱਸਾ ਕੀ ਬਣ ਗਿਆ? ਆਸਾ। ਸੱਸਾ ਲੱਗਣ ਦੇ ਨਾਲ ਕੀ ਬਣ ਗਿਆ? ਸਫਲ। ਅੱਗੇ ਵੇਖੋ ਜੀ, ਆ ਟਿੱਪੀ ਲੱਗੀ ਹੋਣੀ, ਆ ਜੋਗ ਹੈ, ਇਹ ਸੱਸੇ ਦੇ ਨਾਲ ਟਿੱਪੀ ਲੱਗੀ, ਅੱਗੇ ਅਗੇਤਰ ਕੀ ਬਣ ਗਿਆ? ਸੰਜੋਗ, ਸੰਗੀਤ, ਸੰਬੰਧ, ਸੰਗਠਨ। ਆ ਹਮਾਰਾ ਕੀ ਹੈ? ਅਗੇਤਰ। ਅੱਗੇ ਵੇਖੋ ਜੀ, ਸਬ, ਆ ਕੀ ਹੈ? ਅਗੇਤਰ। ਅਤੇ ਕੀ ਬਣ ਗਿਆ? ਸਬ ਕਮੇਟੀ, ਸਬ ਜੱਜ, ਸਬ ਤਹਿਸੀਲ। ਆ ਅਗੇਤਰ ਹੈ ਕਮੇਟੀ, ਇਹਦੇ ਨਾਲ ਇਹ ਕਮੇਟੀ ਤੇ ਜੱਜ ਤੇ ਤਹਿਸੀਲ ਨਾਲ ਕੀ ਲੱਗਿਆ ਸਾਡਾ? ਅਗੇਤਰ ਲੱਗਿਆ। ਆ ਵੇਖੋ ਜੀ, ਆ ਸਹੀ, ਆ ਕੀ ਹੈ ਸਾਡਾ? ਅਗੇਤਰ। ਸਹਿਕਾਰੀ, ਸਹਿਗਾਮੀ, ਸਹਿਮਤ। ਅੱਗੇ ਵੇਖੋ ਜੀ, ਇਹ ਸਣ ਕੀ ਬਣ ਗਿਆ ਸੀ? ਸਣਕੇਸੀ, ਸਣਪਰਹਾਰ, ਸਣਕਪੜੀ। ਆ ਵੇਖੋ ਜੀ, ਅੱਜ ਦੇ ਸਾਡੇ ਕੁਝ ਅਗੇਤਰ ਸ਼ਬਦ ਮੈਂ ਤੁਹਾਡੇ ਨਾਲ ਡਿਸਕਸ ਕੀਤੇ ਨੇ। ਹੋਰ ਕਿਹੜੇ-ਕਿਹੜੇ ਸ਼ਬਦ ਅਗੇਤਰ ਦੇ ਨਾਲ ਬਣ ਸਕਦੇ ਹਨ, ਅਗੇਤਰ ਤੇ ਪਿਛੇਤਰ ਨਾਲ, ਉਹ ਮੈਂ ਤੁਹਾਡੇ ਨਾਲ ਅੱਗੇ ਵਾਲੀ ਕੱਖਿਆ ਵਿੱਚ ਡਿਸਕਸ ਕਰਾਂਗਾ। ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਦੱਸਣਾ ਤੇ ਇਸ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਤੇ ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।